भाइयों बहनों, प्यारे साथियों, आप अंकल हो या आंटी, कहीं पर भी देख लो, टीवी में, मोबाइल में, न्यूज़पेपर में, सभी जगह पर ऐड आ रही है, बार बार ऐड आ रही है modi ki guarantee। कितने दिनों से बज रही है election की घंटी, उसी टाइम से बार बार ऐड आ रही है modi ki guarantee। प्यारे साथियों, भाइयों बहनों, बहुत लोग परेशान हो रहे हैं क्योंकि बार बार ऐड आ रही है modi ki guarantee। Modi, Narendra Modi, Narendra Damodar Das Modi. ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਨਰਿੰਦਰ ਮੋਦੀ ਦੀ ਲਾਈਫ ਤੇ ਨਰਿੰਦਰ ਮੋਦੀ ਦੀ ਵਾਈਫ ਦੇ ਬਾਰੇ 'ਚ ਕੁਝ ਗੱਲਾਂ ਬਾਤਾਂ ਕਰਾਂਗੇ। election ਦਾ ਟਾਈਮ ਹੈ, ਸੋਸ਼ਲ ਮੀਡੀਆ 'ਤੇ, ਟੀ ਵੀ 'ਤੇ, ਮੋਬਾਇਲ 'ਤੇ, ਨਿਊਜ਼ਪੇਪਰ 'ਤੇ, ਆਮ ਲੋਕਾਂ ਦੇ ਵਿੱਚ, ਫੀਲਡ ਦੇ ਵਿੱਚ ਸਭ ਜਗ੍ਹਾ 'ਤੇ ਗੱਲਾਂ ਬਾਤਾਂ ਹੋ ਰਹੀਆਂ ਨੇ, ਐਡ ਆ ਰਹੀ ਹੈ modi ਦੀ ਗਰੰਟੀ, ਤੁਹਾਨੂੰ ਪਤਾ ਹੀ ਹੈ। ਅਤੇ ਵੈਸੇ ਦੋਸਤੋ, ਮੋਦੀ ਬਾਰੇ ਤਾਂ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਉਹਨਾਂ ਬਾਰੇ ਮੈਨੂੰ ਲੱਗਦਾ ਕਿ ਬਹੁਤਾ ਕੁਝ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਪਰ ਕਈ ਲੋਕ ਮੋਦੀ ਦੀ ਫੈਮਿਲੀ ਬਾਰੇ, ਮੋਦੀ ਦੀ ਵਾਈਫ ਬਾਰੇ ਕਿ ਮੋਦੀ ਮੈਰਿਡ ਨੇ ਜਾਂ ਅਨਮੈਰਿਡ ਨੇ, ਉਹਨਾਂ ਦੀ ਵਾਈਫ ਹੈਗੀ ਹੈ ਜਾਂ ਨਹੀਂ, ਬੱਚੇ ਹੈਗੇ ਨੇ ਜਾਂ ਨਹੀਂ, ਜੇ ਹੈਗੇ ਨੇ ਤਾਂ ਕਿੱਥੇ ਨੇ, ਵਾਈਫ ਕਿੱਥੇ ਹੈ, ਕੀ ਕਰਦੀ ਹੈ, ਕੌਣ ਹੈ ਅਤੇ ਮੈਰਿਜ ਕਦੋਂ ਹੋਈ ਸੀ, ਕਿੰਨਾ ਕੁ ਟਾਈਮ ਮੈਰਿਜ ਚੱਲੀ, ਹੋਰ ਕੁਝ ਗੱਲਾਂ ਬਾਤਾਂ ਉਹਨਾਂ ਦੀ ਲਾਈਫ ਦੇ ਨਾਲ ਸੰਬੰਧਿਤ ਜੋ ਸ਼ਾਇਦ ਤੁਸੀਂ ਨਾ ਜਾਣਦੇ ਹੋ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਦੋਸਤੋ, ਜੇ ਆਪਾਂ ਮੋਦੀ ਦੇ ਜਨਮ ਦੀ ਗੱਲ ਕਰੀਏ ਤਾਂ ਉਹਨਾਂ ਦਾ ਜੇ ਜਨਮ ਆਪਾਂ ਰਿਕਾਰਡ ਮੁਤਾਬਕ ਦੇਖੀਏ ਤਾਂ ਉੱਨੀ ਸੌ ਪੰਜਾਹ ਦੇ ਵਿੱਚ ਨੌਵੇਂ ਮਹੀਨੇ 'ਚ ਸਤਾਰਾਂ ਤਰੀਕ ਨੂੰ ਹੋਇਆ। ਦੋਸਤੋ, ਜਿਹੜੀਆਂ ਗੱਲਾਂ ਬਾਤਾਂ ਮੈਂ ਇੰਟਰਨੈਟ 'ਤੇ ਪੜ੍ਹੀਆਂ, ਮੈਂ ਸਿਰਫ ਉਹ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਮੈਨੂੰ ਨਹੀਂ ਪਤਾ ਕਿ ਕੀ ਸੱਚ ਹੈ, ਕੀ ਝੂਠ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਮੋਦੀ ਸਾਹਿਬ ਇੱਕ ਇੰਡੀਅਨ ਪੋਲੀਟੀਸ਼ੀਅਨ ਨੇ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨੇ, ਚੌਦ੍ਹਵੇਂ ਪ੍ਰਧਾਨ ਮੰਤਰੀ ਨੇ ਅਤੇ ਮਈ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਬਣੇ ਸੀ ਅਤੇ ਅੱਜ ਤੱਕ ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਬਰਕਰਾਰ ਨੇ। ਅਤੇ ਹੁਣ ਫਿਰ ਦੁਬਾਰਾ election ਆ ਗਈ ਦੋ ਹਜ਼ਾਰ ਚੌਵੀ ਦੀ। ਇਸ ਤੋਂ ਬਾਅਦ ਵੀ ਕੁਝ ਲੋਕ, ਬਹੁਤੇ ਲੋਕ ਕਹਿ ਰਹੇ ਨੇ ਕਿ ਮੋਦੀ ਆਊਗਾ ਅਤੇ ਤੁਹਾਨੂੰ ਪਤਾ ਹੀ ਹੈ ਈ ਵੀ ਐਮ ਵਾਲਾ ਰੌਲਾ ਵੀ ਚੱਲਦਾ ਹੀ ਰਹਿੰਦਾ ਅਤੇ ਕੁਝ ਕੇਸ ਵੀ ਚੱਲੇ ਨੇ ਸੁਪਰੀਮ ਕੋਰਟ ਦੇ ਵਿੱਚ। ਹੋਰ ਗੱਲਾਂ ਬਾਤਾਂ ਲੋਕਾਂ ਦੇ ਵਿੱਚੋਂ ਤੁਸੀਂ ਸੁਣਦੇ ਰਹਿੰਦੇ ਹੋ ਕਿ ਮੋਦੀ ਨੇ ਤਾਂ ਆਉਣਾ ਹੀ ਆਉਣਾ ਜੀ, ਉਹ ਤਾਂ ਪੱਕਾ ਹੈ। ਅਤੇ ਚਲੋ ਬਾਕੀ ਥੋੜ੍ਹੇ ਦਿਨ ਰਹਿ ਗਏ, ਆਪਾਂ ਨੂੰ ਪਤਾ ਲੱਗ ਜੂ ਕਿ ਕੀ ਹੋਣਾ ਗਾ। ਚਾਰ ਤਰੀਕ ਨੂੰ ਰਿਜ਼ਲਟ ਆ ਜੂਗਾ, ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ।
ਅਤੇ ਜੇ ਆਪਾਂ modi ਦੀ ਉਮਰ ਦੀ ਗੱਲ ਕਰੀਏ ਤਾਂ ਉੱਨੀ ਸੌ ਪੰਜਾਹ ਤੋਂ ਲਾ ਲਓ ਤੁਸੀਂ, ਤਿਹੱਤਰ ਕੁ ਸਾਲ ਬਣਦੇ ਨੇ, ਸੱਤਰ ਅਤੇ ਤਿੰਨ। ਅਤੇ ਭਾਰਤੀ ਜਨਤਾ ਪਾਰਟੀ ਬੀ ਜੇ ਪੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਤੇ ਆਰ ਐਸ ਐਸ ਦੇ ਨਾਲ ਸੰਬੰਧਿਤ ਨੇ। ਅਤੇ modi ਜੀ ਗੁਜਰਾਤ ਦੇ ਵਿੱਚ ਵਡਨਗਰ ਦੇ ਵਿੱਚ ਪੈਦਾ ਹੋਏ, ਫਿਰ ਉਹਨਾਂ ਦੀ ਸੈਕੰਡਰੀ ਐਜੂਕੇਸ਼ਨ ਹੈ ਜਿਹੜੀ ਉੱਥੇ ਹੋਈ, ਆਰ ਐਸ ਐਸ ਦੇ ਵਿੱਚ ਚਲੇ ਗਏ। ਅਤੇ ਜੇ ਆਪਾਂ ਉਹਨਾਂ ਦੀ ਮੈਰਿਜ ਦੀ ਗੱਲ ਕਰੀਏ ਤਾਂ ਉਹਨਾਂ ਦੀ ਅਠਾਰਾਂ ਸਾਲ ਦੀ ਉਮਰ ਦੇ ਵਿੱਚ jashodaben modi ਨਾਲ ਮੈਰਿਜ ਹੋ ਗਈ। modi ਦਾ jashodaben modi ਦੇ ਨਾਲ ਵਿਆਹ ਹੋਇਆ। ਅਤੇ ਫਿਰ ਉਹਨਾਂ ਦੀ ਜਿਹੜੀ ਮੈਰਿਜ ਹੈ, ਜੋ ਮੈਂ ਪੜ੍ਹਿਆ ਇੰਟਰਨੈਟ 'ਤੇ, ਕਿ ਜ਼ਿਆਦਾ ਟਾਈਮ ਚੱਲੀ ਨਹੀਂ, ਥੋੜ੍ਹੇ ਟਾਈਮ ਬਾਅਦ ਹੀ ਉਹ ਆਪਣਾ ਵੱਖ ਵੱਖ ਹੋ ਗਏ। ਅਤੇ ਜੇ ਆਪਾਂ ਤਲਾਕ ਦੀ ਗੱਲ ਕਰੀਏ, ਉਹਨਾਂ ਨੇ ਨਾ ਤਾਂ ਤਲਾਕ ਲਿਆ ਅਤੇ ਨਾ ਹੀ ਇਕੱਠੇ ਰਹੇ, ਪਰ ਵੱਖ ਵੱਖ ਰਹੇ। ਅਤੇ modi ਦੀ ਵਾਈਫ ਦਾ ਨਾਮ ਤੁਹਾਨੂੰ ਪਤਾ ਲੱਗ ਹੀ ਗਿਆ ਕਿ jashodaben modi ਸੀਗਾ। ਅਤੇ ਦੋਸਤੋ, ਜੇ ਆਪਾਂ ਹੁਣ ਜਿਹੜੀ ਉਹਨਾਂ ਦੀ ਵਾਈਫ ਹੈ jashodaben, ਉਹਦੇ ਬਾਰੇ ਕੁਝ ਗੱਲਾਂ ਬਾਤਾਂ ਕਰਾਂਗੇ। ਦੋਸਤੋ, jashodaben ਨਰਿੰਦਰਾਬਾਈ modi ਉਹਨਾਂ ਦਾ ਪੂਰਾ ਨਾਮ ਹੈ, modi ਸਾਹਿਬ ਦੀ ਜਿਹੜੀ ਪਤਨੀ ਹੈ। ਅਤੇ ਜੇ ਆਪਾਂ ਉਹਨਾਂ ਦੇ ਜਨਮ ਦੀ ਗੱਲ ਕਰੀਏ ਤਾਂ ਉਹ ਉੱਨੀ ਸੌ ਬਵੰਜਾ ਦੇ ਵਿੱਚ ਹੋਇਆ ਗਾ ਅਤੇ ਇੱਕ ਇੰਡੀਅਨ ਸਕੂਲ ਟੀਚਰ ਦੇ ਤੌਰ 'ਤੇ ਉਹ ਰਿਟਾਇਰਡ ਨੇ, ਸੇਵਾ ਮੁਕਤ ਨੇ। ਅਤੇ ਨਰਿੰਦਰ modi ਦੀ ਵਾਈਫ ਹੈ, prime minister of India, Bharat ਦਾ ਪ੍ਰਧਾਨ ਮੰਤਰੀ। ਅਤੇ ਉੱਨੀ ਸੌ ਅਠਾਹਠ ਦੇ ਵਿੱਚ ਕਹਿੰਦੇ ਵੀ ਮੈਰਿਜ ਹੋਈ ਸੀਗੀ modi ਦੀ। ਅਤੇ ਜਿਹੜੀ ਉਹਨਾਂ ਦੀ ਵਾਈਫ ਸੀਗੀ ਉਹ ਉਸ ਟਾਈਮ 'ਤੇ ਸਤਾਰਾਂ ਸਾਲ ਦੀ ਸੀ ਅਤੇ modi ਅਠਾਰਾਂ ਸਾਲ ਦਾ ਸੀ। ਅਤੇ ਥੋੜ੍ਹੇ ਟਾਈਮ ਬਾਅਦ ਹੀ ਮੈਰਿਜ ਤੋਂ ਉਹਨਾਂ ਨੇ ਡਿਸਾਈਡ ਕਰ ਲਿਆ ਕਿ ਡਿਵੋਰਸ ਲੈਣਾ, ਪਰ ਡਿਵੋਰਸ ਲਿਆ ਨਹੀਂ। ਅਤੇ modi ਸਾਹਿਬ ਨੇ ਮਤਲਬ ਬਹੁਤ ਲੰਮਾ ਸਮਾਂ ਜਿਹੜਾ ਇਹ ਭੇਦ ਹੈ ਜਿਹੜਾ ਮੈਰਿਜ ਵਾਲਾ, ਫੈਮਿਲੀ ਵਾਲਾ, ਉਹ ਪਬਲਿਕ ਨਹੀਂ ਕੀਤਾ, ਲੋਕਾਂ 'ਚ ਖੁੱਲ੍ਹ ਕੇ ਕਦੇ ਦੱਸਿਆ ਨਹੀਂ ਕਿ ਉਹਨਾਂ ਦੀ ਵਾਈਫ ਹੈਗੀ ਹੈ, ਮੈਰਿਡ ਨੇ। ਅਤੇ ਹੋਰ ਆਪਣੀ ਵਾਈਫ ਦੇ ਨਾਲ ਕੋਈ ਸੰਬੰਧਿਤ ਗੱਲਾਂ ਬਾਤਾਂ ਕਦੇ ਨਹੀਂ ਕੀਤੀਆਂ। ਅਤੇ ਪਰ ਇੱਕ ਵਾਰੀ ਕਹਿੰਦੇ ਵੀ ਉਹਨਾਂ ਨੂੰ ਲੀਗਲੀ ਕਿਸੇ ਫਾਰਮ ਦੇ ਵਿੱਚ ਕਾਲਮ ਦਿੱਤਾ ਹੋਇਆ ਸੀ, ਭਰਨਾ ਸੀਗਾ। ਪਹਿਲਾਂ ਤਾਂ ਉਹ ਖਾਲੀ ਛੱਡ ਦਿੰਦੇ ਸੀਗੇ ਕਈ ਵਾਰ ਤਾਂ ਜਦੋਂ election ਦਾ ਫਾਰਮ ਭਰਦੇ ਸੀ, ਪਰ ਇੱਕ ਵਾਰ ਫਿਰ ਉਹਨਾਂ ਨੂੰ election ਦੇ ਫਾਰਮ ਦੇ ਵਿੱਚ ਕਾਲਮ ਭਰਨਾ ਜ਼ਰੂਰੀ ਸੀਗਾ ਕਿ ਆਪਣੀ ਵਾਈਫ ਦਾ ਨਾਮ ਲਿਖੋ। ਫਿਰ ਉਹਨਾਂ ਨੇ election ਉਸ ਫਾਰਮ ਦੇ ਵਿੱਚ ਆਪਣੀ ਵਾਈਫ ਦਾ ਨਾਮ jashodaben modi ਜੋ ਲਿਖਿਆ। ਉਸ ਤੋਂ ਬਾਅਦ ਚਰਚਾ ਦੇ ਵਿੱਚ ਆਇਆ ਕਿ modi ਸਾਹਿਬ ਦੀ ਵਾਈਫ ਹੈਗੀ ਹੈ, ਅਤੇ ਉਸ ਤੋਂ ਪਹਿਲਾਂ ਬਹੁਤੇ ਲੋਕਾਂ ਨੂੰ ਪਤਾ ਨਹੀਂ ਸੀਗਾ। ਅਤੇ ਉਸ ਤੋਂ ਬਾਅਦ ਚਰਚਾ ਦੇ ਵਿੱਚ ਆਇਆ, ਫਿਰ ਲੋਕਾਂ ਨੇ ਜਾਣਿਆ, ਇੰਟਰਨੈਟ 'ਤੇ ਦੇਖਿਆ, ਪਤਾ ਲੱਗਿਆ ਕਿ ਉਹਨਾਂ ਦੀ ਵਾਈਫ ਹੈ, ਇੱਕ ਟੀਚਰ ਸੀ, ਠੀਕ ਹੈ ਜੀ। ਅਤੇ ਜੇ ਆਪਾਂ ਉਹਨਾਂ ਦੀ ਅਰਲੀ ਲਾਈਫ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਮਦਰ ਸੀਗੀ jashodaben modi ਦੀ, ਜਿਹੜੀ ਉਹਨਾਂ ਦੀ ਵਾਈਫ ਸੀ ਨਰਿੰਦਰ modi ਦੀ, ਉਹਦੀ ਵਾਈਫ ਦੀ ਡੈਥ ਹੋ ਗਈ ਸੀ ਜਦੋਂ ਉਹ ਦੋ ਸਾਲ ਦੀ ਸੀ, ਬੱਚੀ ਸੀ ਉਸ ਟਾਈਮ 'ਤੇ।
ਅਤੇ ਫਿਰ ਨਰਿੰਦਰ modi ਦੀ ਅਤੇ ਜਸੋਦਾ ਬੇਨ ਦੀ ਮੈਰਿਜ ਹੋ ਗਈ, ਅਰੇਂਜ ਮੈਰਿਜ, ਇਕੱਠੇ ਫੈਮਿਲੀ ਦੀ ਤਰ੍ਹਾਂ ਰਹਿਣਾ ਸਟਾਰਟ ਕਰਤਾ। ਠੀਕ ਹੈ ਜੀ, ਅਤੇ ਛੋਟੀ ਉਮਰ ਦੇ ਵਿੱਚ ਮੈਰਿਜ ਹੋ ਗਈ। ਦੋਸਤੋ, ਮੈਨੇ ਇਹ ਵੀ ਪੜ੍ਹਿਆ ਕਿ modi ਨੇ ਫਿਰ ਅਹਿਮਦਾ ਜਾਂ ਅਹਿਮਦਾਬਾਦ ਜਾਣ ਦਾ ਪਲਾਨ ਕਰ ਲਿਆ ਕਿ ਉਹ ਆਪਣੇ ਅੰਕਲ ਦੀ ਕੰਟੀਨ 'ਤੇ ਕੰਮ ਕਰੂਗਾ। ਅਤੇ ਉਹਦੀ ਜਿਹੜੀ ਮਾਤਾ ਸੀਗੀ modi ਦੀ, ਉਹ ਇਸ ਗੱਲ 'ਤੇ ਅੜੀ ਰਹੀ ਕਿ ਜਸੋਦਾ ਬੇਨ ਨੂੰ ਫੈਮਿਲੀ 'ਚ ਲੈ ਆਵੇ ਅਤੇ ਆਪਣੀ ਮੈਰਿਜ ਨੂੰ ਮੇਨਟੇਨ ਕਰੇ। ਪਰ ਜਿਹੜਾ modi ਸੀਗਾ, ਉਹ ਉਹਨੇ ਮਨ੍ਹਾ ਕਰਤਾ ਕਿ ਉਹ ਉਹਨੂੰ ਨਹੀਂ ਲੈ ਕੇ ਆਵੇਗਾ, ਉਹ ਆਪਣੀ ਮੈਰਿਜ ਕੰਟੀਨਿਊ ਨਹੀਂ ਕਰੇਗਾ। modi ਦੀ ਵਾਈਫ ਨੇ ਇਹ ਕਿਹਾ ਕਿ ਉਹਨੇ ਸਿਰਫ ਲਗਭਗ ਤਿੰਨ ਮਹੀਨੇ modi ਦੇ ਨਾਲ ਗੁਜ਼ਾਰੇ ਨੇ ਤਿੰਨ ਸਾਲਾਂ ਦੇ ਟਾਈਮ ਪੀਰੀਅਡ ਦੇ ਵਿੱਚ, ਬਿਫੋਰ there final separation, ਮਤਲਬ ਪੂਰੀ ਤਰ੍ਹਾਂ ਵੱਖ ਹੋਣ ਤੋਂ ਪਹਿਲਾਂ ਤਿੰਨ ਸਾਲਾਂ ਦਾ ਜਿਹੜਾ ਟਾਈਮ ਪੀਰੀਅਡ ਸੀਗਾ। ਤਿੰਨ ਸਾਲਾਂ ਤੋਂ ਬਾਅਦ ਤਾਂ ਉਹ ਪੂਰੀ ਤਰ੍ਹਾਂ ਵੱਖ ਹੋ ਗਏ ਇੱਕ ਦੂਜੇ ਤੋਂ, ਬਿਲਕੁਲ ਵੀ ਕੰਟੈਕਟ ਦੇ ਵਿੱਚ ਨਹੀਂ ਰਹੇ। ਪਰ ਉਹ ਤਿੰਨ ਸਾਲਾਂ ਦੇ ਟਾਈਮ ਦੀ ਜੇ ਆਪਾਂ ਗੱਲ ਕਰੀਏ, ਉਹ ਤਿੰਨ ਕੁ ਮਹੀਨੇ ਹੀ ਇਕੱਠੇ ਰਹੇ ਨੇ modi ਅਤੇ modi ਦੀ ਵਾਈਫ। ਅਤੇ modi ਸਾਹਿਬ ਆਪਣਾ ਜ਼ਿਆਦਾ ਟਾਈਮ ਆਰ ਐਸ ਸ਼ਾਖਾ ਦੇ ਵਿੱਚ, ਜਿਹੜੀ ਆਰ ਐਸ ਐਸ ਸ਼ਾਖਾ ਸੀਗੀ, ਉਹਦੇ ਵਿੱਚ ਜ਼ਿਆਦਾ ਟਾਈਮ ਦਿੰਦੇ ਸੀਗੇ, ਬਿਤਾਉਂਦੇ ਸੀਗੇ। modi ਦੀ ਜਿਹੜੀ ਵਾਈਫ ਹੈ, ਪਤਨੀ ਹੈ, ਉਹ ਉੱਨੀ ਸੌ ਅਠੱਤਰ ਤੋਂ ਫਿਰ ਉੱਨੀ ਸੌ ਨੱਬੇ ਤੱਕ ਉਹਨੇ ਪੜ੍ਹਾਇਆ, ਟੀਚਰ ਰਹੀ। ਅਤੇ ਉਸ ਤੋਂ ਬਾਅਦ ਫਿਰ ਉੱਨੀ ਸੌ ਇਕਾਨਵੇਂ ਦੇ ਵਿੱਚ ਉਹ ਰਾਜੋਸਾਨਾ ਵਿਲੇਜ ਹੈ, ਪਿੰਡ ਹੈ ਕੋਈ, ਉੱਥੇ ਚਲੀ ਗਈ। modi ਦੀ ਪਤਨੀ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਅਸੀਂ ਕਦੇ ਵੀ ਟੱਚ ਦੇ ਵਿੱਚ ਨਹੀਂ ਰਹੇ ਜਦੋਂ ਤੋਂ ਵੱਖ ਹੋਇਆਂਗੇ। ਮਤਲਬ ਸੈਪਰੇਸ਼ਨ ਤੋਂ ਬਾਅਦ ਉਹ ਇੱਕ ਦੂਜੇ ਨਾਲ ਨਾ ਤਾਂ ਉਹਨਾਂ ਨੇ ਕਦੇ ਗੱਲਬਾਤ ਕੀਤੀ ਹੈ, ਕਿਸੇ ਵੀ ਤਰੀਕੇ ਟੱਚ ਦੇ ਵਿੱਚ ਨਹੀਂ ਆਏ ਹੈਗੇ। ਇਹ ਨਰਿੰਦਰ modi ਦੀ ਵਾਈਫ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ। ਬੇਨ ਨਰਿੰਦਰ modi ਦੀ ਪਤਨੀ ਆਪਣੇ ਭਰਾ ਅਸ਼ੋਕ ਨਾਲ ਅਤੇ ਆਪਣੀ ਭਾਬੀ ਨਾਲ ਰਹਿੰਦੀ ਹੈ। ਅਤੇ ਇੱਕ ਦੋਸਤੋ, ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਦਾ ਕਾਰ ਐਕਸੀਡੈਂਟ ਹੋ ਗਿਆ ਸੀ, ਬਹੁਤ ਬੁਰੀ ਤਰ੍ਹਾਂ ਮਤਲਬ ਐਕਸੀਡੈਂਟ ਹੋਇਆ ਸੀ, ਪਰ ਉਹ ਬਚ ਗਈ। ਦੋਸਤੋ, ਜੇ ਆਪਾਂ ਹੁਣ ਨਰਿੰਦਰ modi ਬਾਰੇ ਕੁਝ ਗੱਲਾਂ ਕਰੀਏ, ਦੋ ਹਜ਼ਾਰ ਇੱਕ ਦੇ ਵਿੱਚ modi ਗੁਜਰਾਤ ਦਾ ਮੁੱਖ ਮੰਤਰੀ ਬਣ ਗਿਆ। ਫਿਰ ਦੋ ਹਜ਼ਾਰ ਦੋ ਦੇ ਵਿੱਚ ਉਹਦਾ ਗੁਜਰਾਤ ਦੇ ਦੰਗਿਆਂ ਵਿੱਚ ਨਾਮ ਆ ਗਿਆ। ਫਿਰ ਉਹਦੀ ਬਹੁਤ ਆਲੋਚਨਾ ਹੋਈ, ਲੋਕਾਂ ਨੇ ਕਿਹਾ ਕਿ modi ਜ਼ਿੰਮੇਵਾਰ ਹੈ, Modi ਸਰਕਾਰ ਜ਼ਿੰਮੇਵਾਰ ਹੈ, ਬਹੁਤ ਲੋਕ ਮਾਰੇ ਗਏ, ਬਹੁਤ ਮੌਤਾਂ ਹੋਈਆਂ, ਮੁਸਲਮਾਨ ਮਾਰੇ ਗਏ। ਅਤੇ ਫਿਰ ਸੁਪਰੀਮ ਕੋਰਟ ਨੇ ਇੱਕ ਐਸ I T ਬਣਾਤੀ ਅਤੇ ਐਸ I T ਨੇ ਇਨਵੈਸਟੀਗੇਟ ਕੀਤਾ। ਫਿਰ ਉਹਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਕਿ ਕੋਈ ਐਵੀਡੈਂਸ ਨਹੀਂ ਮਿਲਿਆ, ਸਬੂਤ ਨਹੀਂ ਮਿਲਿਆ, ਅਤੇ ਫਿਰ ਉਹਨੂੰ ਕਲੀਨ ਚਿੱਟ ਦੇ ਤੀ। ਅਤੇ Modi ਸਰਕਾਰ ਦੀ ਇਸ ਗੱਲੋਂ ਵੀ ਆਲੋਚਨਾ ਹੋਈ ਕਿ ਜਿਹੜੀ Modi ਸਰਕਾਰ ਹੈ, ਸਿਹਤ, ਗਰੀਬੀ ਦੇ ਜਿਹੜੇ ਸਿੱਖਿਆ ਦੇ ਕੰਮ ਨੇਗੇ, ਉਹਨਾਂ ਕੰਮਾਂ ਦੇ ਵਿੱਚ ਇਹਨਾਂ ਤੋਂ ਸੁਧਾਰ ਨਹੀਂ ਹੋਇਆ, ਇਹ ਫੇਲ ਹੋਏ ਨੇ, ਅਸਫਲ ਹੋਏ ਨੇ। ਇਸ ਕਰਕੇ ਫਿਰ modi ਦੀ ਕਾਫੀ ਆਲੋਚਨਾ ਹੋਈ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ, ਫਿਰ ਭਾਜਪਾ ਨੂੰ ਸੰਸਦੀ ਬਹੁਮਤ ਮਿਲ ਗਿਆ। ਆਹ ਦੋ ਹਜ਼ਾਰ ਸੋਲਾਂ ਦਾ ਤੁਹਾਨੂੰ ਪਤਾ ਹੀ ਹੈ, ਫਿਰ ਆਹ ਆਪਣਾ ਜਿਹੜਾ ਨੋਟਬੰਦੀ ਵਾਲਾ ਪੰਗਾ ਛਿੜ ਗਿਆ, ਗਰੀਬ ਲੋਕ ਲਾਈਨਾਂ 'ਚ ਖੜ੍ਹੇ ਰਹੇ, ਕਹਿੰਦੇ ਜੀ ਕਾਲਾ ਧਨ ਮੰਗਾਊਗਾ modi ਬਾਹਰੋਂ, ਇਹ ਹੋ ਜੂ, ਉਹ ਹੋ ਜੂ, ਪੰਦਰਾਂ ਲੱਖ ਖਾਤਿਆਂ 'ਚ ਆਉਣਗੇ, ਉਹ ਤੁਸੀਂ ਸਾਰੇ ਜਾਣਦੇ ਹੋਗੇ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ modi ਐਡਮਿਨਿਸਟ੍ਰੇਸ਼ਨ ਨੇ ਬਾਲਾਕੋਟ ਏਅਰ ਸਟ੍ਰਾਈਕ ਹੈ ਜਿਹੜੀ ਉਹ ਲਾਂਚ ਕਰਤੀ ਟੈਰਰਿਸਟ ਦੇ ਖਿਲਾਫ, ਜਿਹੜਾ ਟ੍ਰੇਨਿੰਗ ਕੈਂਪ ਸੀਗਾ ਪਾਕਿਸਤਾਨ ਦੇ ਵਿੱਚ ਅੱਤਵਾਦ ਦੇ ਖਿਲਾਫ। ਫਿਰ modi ਸਾਹਿਬ ਦੁਬਾਰਾ ਫੇਰ ਜਿੱਤ ਗਏ ਜੀ, election ਹੋਈ ਦੋ ਹਜ਼ਾਰ ਉੱਨੀ 'ਚ। ਫਿਰ ਜੰਮੂ ਕਸ਼ਮੀਰ ਦਾ ਜਿਹੜਾ ਸਪੈਸ਼ਲ ਸਟੇਟਸ ਸੀਗਾ ਉਹ ਤਿੰਨ ਸੌ ਛਿਹੱਤਰ ਵਾਲਾ ਆਰਟੀਕਲ ਤਿੰਨ ਸੌ ਛਿਹੱਤਰ ਤੁਸੀਂ ਜਾਣਦੇ ਹੋ, ਉਹ ਹਟਾਤਾ। ਅਤੇ ਉਸ ਤੋਂ ਬਾਅਦ ਸਿਟੀਜ਼ਨ ਅਮੈਂਡਮੈਂਟ ਐਕਟ ਇੰਟਰੋਡਿਊਸ ਹੋਇਆ। ਅਤੇ ਫਿਰ ਉਸ ਤੋਂ ਬਾਅਦ ਜੀ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਦੰਗੇ, ਜਿਨ੍ਹਾਂ ਦੇ ਵਿੱਚ ਮੁਸਲਮਾਨ ਨੇ ਜਿਹੜੇ ਉਹ ਮਾਰੇ ਗਏ। ਫਿਰ ਆ ਜਿਹੜਾ ਵੀਹ ਦੇ ਵਿੱਚ ਕਰੋਨਾ ਆਇਆ ਸੀਗਾ, ਟੀਕੇ ਲੱਗੇ ਨੇਗੇ, ਉਹ ਪੰਗਾ ਹੋਇਆ, ਉਹ ਤੁਸੀਂ ਸਾਰੇ ਜਾਣਦੇ ਹੋ। ਕਰੋਨਾ ਤੋਂ ਬੱਚਾ ਬੱਚਾ ਜਾਣੂ ਹੈ, ਅੰਦਰ ਬੰਦ ਕਰਤੇ। ਠੀਕ ਹੈ ਜੀ। ਆ ਫਿਰ ਰਾਮ ਮੰਦਰ ਬਣਿਆ, ਰਾਮ ਮੰਦਰ ਕਰਕੇ modi ਜੀ ਸੁਰਖੀਆਂ 'ਚ ਰਹੇ, ਪਤਾ ਹੀ ਹੈ ਤੁਹਾਨੂੰ। ਜਗ੍ਹਾ ਜਗ੍ਹਾ 'ਤੇ ਝੰਡੇ ਲੱਗੇ, ਫਲੈਗ ਲੱਗੇ। ਕਾਲੇ ਕਾਨੂੰਨਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ, ਦਿੱਲੀ ਕਿਸਾਨਾਂ ਨੇ ਧਰਨਾ ਲਾ ਕੇ ਰੱਖਿਆ। ਅਤੇ ਇੱਕ ਆ ਜਿਹੜਾ ਸਬਸਿਡੀ ਵਾਲਾ ਪੰਗਾ ਸੀ, ਡਰਾਮਾ ਸੀਗਾ, ਇਹ ਵੀ modi ਨੇ ਚਲਾਇਆ ਸੀਗਾ। ਜਿਹੜਾ ਸਬਸਿਡੀ ਆਉਂਦੀ ਹੈ, ਆਹ ਸਬਸਿਡੀ ਨੇ ਲੋਕ ਬਹਾਲ ਕਰਤੇ। ਆਹ ਗੈਸ ਸਿਲੰਡਰ ਵਾਲੀ ਜਿਹੜੀ ਸਬਸਿਡੀ ਦੀ ਗੱਲ ਕਰ ਰਹੇ ਹਾਂ ਆਪਾਂ। ਆਹ ਹੁਣ modi ਦੀ ਗਰੰਟੀ ਚੱਲ ਰਹੀ ਹੈ, ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। election ਆ ਗਈ, modi ਪੰਜਾਬ ਦੇ ਵਿੱਚ ਵੀ ਆ ਗਏ, election ਕੰਪੇਨ ਦੇ ਵਿੱਚ ਫਤਿਹ ਰੈਲੀ ਵਗੈਰਾ ਕਰਕੇ ਗਏ ਨੇਗੇ। ਹੁਣ ਦੇਖੋ ਇੱਕ ਜੂਨ ਨੂੰ ਵੋਟਾਂ ਪੈਣਗੀਆਂ, ਚਾਰ ਤਰੀਕ ਨੂੰ ਰਿਜ਼ਲਟ ਆਊ, ਕੀ ਬਣਦਾ। ਜੇ modi ਸਾਹਿਬ ਦੁਬਾਰਾ ਆ ਕੇ ਜਿੱਤ ਗਏ, ਫਿਰ ਉਸ ਤੋਂ ਬਾਅਦ ਕੀ ਬਣਦਾ, ਇਹ ਵੀ ਇੱਕ ਸਵਾਲ ਹੈ।